ਮੈਂ ਸੁਧੀਰ ਕੰਬੋਜ ਵਿੱਕੀ, ਸਰਪੰਚ ਢਾਣੀ ਮੋਹਰੀ ਰਾਮ ਤੋਂ। ਤੇ ਮੇਰੀ ਭੈਣ ਦਾ ਐਕਸੀਡੈਂਟ ਹੋਇਆ ਸਵੇਰੇ ਤਕਰੀਬਨ ਅੱਠ ਵਜੇ, ਸਵਾ ਕੁ ਅੱਠ ਵਜੇ ਸਾਨੂੰ ਪਤਾ ਲੱਗ ਗਿਆ ਸੀ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਔਨ the spot ਹੀ ਮੌਕੇ ਤੇ ਡੈਥ ਹੋ ਗਈ ਸੀ ਉਹਨਾਂ ਦੀ।
ਪਿੱਛੇ ਕਰ ਲੈ ਬੂਟੇ ਯਾਰ ਵਿੱਚ ਨਹੀਂ। ਕਿੰਨੇ ਜਣੇ ਸੀ, ਕਿੱਥੇ ਜਾ ਰਹੇ ਸੀ?
ਇਹਨਾਂ ਦੇ ਸਿਸਟਰ ਦੇ ਫਾਦਰ ਇਨ ਲਾ ਐਡਮਿਟ ਸੀਗੇ ਉੱਥੇ ਬਠਿੰਡੇ ਹਸਪੀਟਲ, ਉਹਨਾਂ ਦਾ ਪਤਾ ਕਰਨ ਜਾ ਰਹੇ ਸੀਗੇ। ਦੋ ਗੱਡੀਆਂ ਸੀ, ਟਰੱਕ ਸੜਕ ਤੇ ਖੜਾ ਸੀ। ਸਰਕਾਰ ਦੀ ਇੰਨੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਹੈ ਕਿ ਜੇ ਕੋਈ ਚੀਜ਼ਾਂ ਰਾਤ ਨੂੰ ਖਰਾਬ ਹੁੰਦੀਆਂ ਨੇ ਤੇ ਕੋਈ ਉਹਨਾਂ ਦੇ ਪਿੱਛੇ ਕੋਈ ਕੋਈ ਟਾਹਣੀਆਂ ਸੁੱਟ ਦੇਣ, ਕੋਈ ਰਿਫਲੈਕਟਰ ਲਾ ਦੇਣ ਕਿਤੇ, ਕੁਛ ਨਹੀਂ। ਟਰੱਕ ਖਰਾਬ ਹੋਇਆ ਖੜ੍ਹਾ ਸੜਕ ਤੇ, ਅੱਗੋਂ ਸੂਰਜ ਪਿਆ ਤੇ ਟਰੱਕ 'ਚ ਗੱਡੀ ਉਹਨੇ ਮੁੰਡੇ ਨੇ ਕੱਟਣ ਦੀ ਕੋਸ਼ਿਸ਼ ਪੂਰੀ ਕੀਤੀ ਹੈ, ਪਰ ਨੁੱਕਰ ਗੱਡੀ ਤੇ ਜਿਸ ਅ, ਨੁੱਕਰ ਤੇ ਅੱਗੇ ਫਰੰਟ ਤੇ ਭੈਣ ਬੈਠੀ ਸੀ, ਉਹ ਨੁੱਕਰ ਤੇ ਟਰੱਕ ਵੱਜਿਆ ਤੇ ਉਹ ਸਾਰਾ ਆਹ ਦਿਮਾਗ ਸਿਰ ਸਾਰਾ ਬਾਹਰ ਆ ਗਿਆ, ਸਾਰਾ ਦਿਮਾਗ।
ਕਿੰਨੇ ਬੱਚੇ ਸੀ ਨਾਲ, ਕੌਣ ਕੌਣ ਸੀ ਤੇ ਕਿਸ ਤਰ੍ਹਾਂ ਦੀ ਹਾਲਤ ਹੈ ਬਾਕੀਆਂ ਦੀ?
ਨਾਲ ਬੇਟਾ ਬੇਟਾ ਚਲਾ ਰਿਹਾ ਸੀਗਾ ਜੀ। ਇੱਕ ਉਹਨਾਂ ਨੇ ਨਨਾਣ ਪਿੱਛੇ ਬੈਠੀ ਸੀ, ਉਹਨਾਂ ਦਾ ਜਬਾੜਾ ਟੁੱਟ ਗਿਆ, ਉਹ ਵੀ ਫਿਲਹਾਲ ਐਮਰਜੈਂਸੀ 'ਚ ਨੇ। ਇੱਕ ਨਾਲ ਬੇਟੀ ਸੀ, ਬੇਟੀ ਵੀ ਠੀਕ ਹੈ ਜੀ।
ਕੀ ਮੰਗ ਕਰਦੇ ਹੋ?
ਕੋਈ ਨਹੀਂ ਮੰਗ, ਸਾਡਾ ਤਾਂ ਘਰ ਬਹਿ ਗਿਆ ਸੀ, ਕੀ ਮੰਗ ਕਰਨਾ। ਸਰਕਾਰ ਨੂੰ ਤਾਂ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਜਿਹੜੇ ਰਾ- ਰਾਤ ਨੂੰ ਨਾਕੇ ਲਾ ਕੇ ਛੱਡ ਕੇ ਚਲੇ ਜਾਂਦੇ ਨੇ, ਕਮ ਸੇ ਕਮ ਨਾਕੇ ਪਾਸੇ ਕਰਕੇ ਜਾਣ, ਜਾਂ ਰਾਤ ਨੂੰ ਜਿਹੜੀਆਂ ਗੱਡੀਆਂ ਖਰਾਬ ਹੁੰਦੀਆਂ ਨੇ, ਖੜੀਆਂ ਹੁੰਦੀਆਂ ਨੇ, ਇਹਨਾਂ ਨੂੰ ਕੋਈ ਰਿਫਲੈਕਟਰ ਜ਼ਰੂਰੀ ਨੇ, ਜਾਂ ਇਹਨਾਂ ਪਿੱਛੇ ਕਮ ਸੇ ਕਮ ਦਸ ਕਿਲੋ ਦਸ ਪੰਦਰਾਂ ਫੁੱਟ ਤੇ ਕੋਈ ਟਾਹਣੀਆਂ ਤੋੜ ਕੇ ਰੱਖਦਾ ਕਰਨ, ਕਮ ਸੇ ਕਮ ਬੰਦਾ ਕੋਈ ਡਰਾਈਵਰ ਨੂੰ ਪਤਾ ਲੱਗੇ, ਬ੍ਰੇਕ ਲੱਗੇ, ਕੋਈ ਦਸ ਦਸ ਪੰਦਰਾਂ ਫੁੱਟ ਤੇ ਗੱਡੀ ਰੋਕ ਤਾਂ ਸਕਦਾ ਨਾ। ਰੋਜ਼ ਹਾਦਸੇ ਇਹਨਾਂ ਕਰਕੇ ਰੋਜ਼ ਹਾਦਸੇ ਹੁੰਦੇ ਨੇ ਜੀ।
ਇਹ ਨਹੀਂ, ਇਹ ਇੱਕ ਕਾ- ਵਰਨਾ ਕਾਰ ਅੱਜ ਜਾ ਰਹੀ ਸੀ ਜਲਾਲਾਬਾਦ ਤੋਂ ਬਠਿੰਡਾ ਜੀ, ਤੇ ਦੋਦੇ ਪਿੰਡ ਕੋਲੇ ਕਾਰ ਦਾ ਐਕਸੀਡੈਂਟ ਹੋਇਆ ਜੀ, ਤੇ ਉਹਦੇ ਸੰਬੰਧ 'ਚ ਅਸੀਂ ਕਾਰਵਾਈ ਕਰ ਰਹੇ ਹਾਂ ਜੀ। ਜੋ ਸਟੇਟਮੈਂਟ ਲਿਖਾਉਣਗੇ ਪਰਿਵਾਰ, ਉਸ ਮੁਤਾਬਕ ਕਾਰਵਾਈ।
ਕਿਹੜੇ ਰੋਡ ਤੇ ਆ?
ਇਹ ਬਠਿੰਡਾ ਰੋਡ ਤੇ ਜੀ, ਪਿੰਡ ਦੋਦਾ ਜੀ।
ਇਹ ਗੱਡੀ।